ਜੋ ਇਹ ਲਿਫਟ ਪੰਪ ਲੱਗੇ ਆ, ਸਨ 1972 ਦੇ ਲੱਗੇ ਹੋਏ ਆ। ਮਹਿਕਮਾ ਕਹਿੰਦਾ ਹੈ ਵੀ ਆਪ ਦਾ ਜੋ ਸਾਈਜ਼ ਹੈ ਸਹੀ ਕਰੋ ਪਾਈਪਾਂ ਪੂਪਾਂ ਦੇ। ਇੱਕ ਲਿਫਟ ਪੰਪ ਦੇ ਨਾਲ ਜਿਹੜਾ ਪੱਖਾ ਲਾਇਆ ਹੋਇਆ ਸੀ, ਜੋ ਲਾਈਟ ਜਾ ਵੜਦੀ ਹੈ, ਕਹਿੰਦੇ ਉਹ ਪੱਟੋ। ਅਸੀਂ ਇਹ ਪਾਈਪਾਂ ਸਹੀ ਕਰਤੀਆਂ ਸਾਰੀਆਂ ਤੇ ਹੁਣ ਕਹਿੰਦੇ ਮੋਟਰਾਂ ਵੱਡੀਆਂ ਛੋਟੀਆਂ ਕਰੋ ਤੁਸੀਂ। ਮੋਟਰਾਂ ਜਿਹੜੀਆਂ ਛੋਟੀਆਂ ਚੱਲ ਨਹੀਂ ਸਕਦੀਆਂ। ਪੁਲ ਦੀ ਵਜ੍ਹਾ ਇਹ ਹੈ ਵੀ ਪੁਲ 6-7 ਫੁੱਟ ਉੱਚਾ ਚੱਕਿਆ ਗਿਆ। ਜੇ ਉਹੋ ਜਿਹੀ ਕਾਰਵਾਈ ਕਰਨੀ, ਸਾਨੂੰ ਨੋਟਿਸ ਦਿੱਤਾ ਜਾਵੇ 7 ਦਿਨ ਹਫ਼ਤਾ ਪਹਿਲਾਂ, ਅਸੀਂ ਆਪਦੀ ਪਹਿਲਾਂ ਕਰ ਲੈਂਦੇ। ਮੌਕੇ ਤੇ ਆ ਕੇ ਸਾਡੀਆਂ ਵਾਰੀਆਂ ਬੰਦ ਕਰ ਦਿੰਦੇ ਆ। ਕਿਸੇ ਦੇ 2 ਕਿੱਲੇ ਹੋਵੇ, ਵਾਰੀ ਨਹੀਂ ਦੁਬਾਰੇ ਆਉਂਦੀ, 8 ਦਿਨ ਆਉਣੀ ਹੈ, ਉਹ ਕੀ ਕਰੂਗਾ ਵਿਚਾਰਾ ਜ਼ਿਮੀਂਦਾਰ?
ਐਸਡੀਓ ਸਾਹਿਬ ਨੇ ਛਾਪਾ ਮਾਰ ਕੇ ਸਾਰੇ ਇਹ ਪੰਪ ਬੰਦ ਕਰਾਤੇ ਹੈ। ਉਹਦੇ ਵਿੱਚ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਜੀ। ਸਾਨੂੰ ਪਹਿਲਾਂ ਕੋਈ ਉਹਨੇ ਨੋਟਿਸ ਵਗੈਰਾ ਦੇਣਾ ਸੀਗਾ ਵੀ ਤੁਸੀਂ ਆਪਦੇ ਪੰਪ ਵੱਡੇ ਆ ਜੀ, ਪਾਈਪਾਂ ਵੱਡੀਆਂ ਸਹੀ ਕਰੋ। ਸਾਡੀ ਇਹੀ ਮੰਗ ਹੈ ਵੀ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜੇ ਮੋਟਰਾਂ ਦੇ ਨਿੱਕੀਆਂ ਵੀ ਲਿਆਵਾਂਗੇ, ਹਰੇਕ ਲਿਫਟ ਪੰਪ ਤੇ ਲੱਖ 1.5 ਲੱਖ ਦਾ ਬੋਝ ਪੈਣਾ ਜੀ, ਉਹ ਵਿਅਰਥ ਜਾਣਾ, ਉਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੈ।
ਹਾਂਜੀ ਬਾਈ ਜੀ, ਕੀ ਨਾਂ ਕੀ ਤੁਹਾਡਾ ਤੇ ਜਿਹੜੇ ਪੱਖੇ ਹੈ ਇਹ ਕਿੰਨੇ ਲੱਗੇ ਹੋਏ ਤੇ ਕਦੋਂ ਤੋਂ ਚੱਲ ਰਿਹਾ ਤੇ ਹੁਣ ਕੀ ਮਾਮਲਾ ਹੈ?
ਮੇਰਾ ਨਾਮ ਗੁਰਜੀਤ ਸਿੰਘ, ਪਿੰਡ ਥਰਾਜਵਾਲਾ। ਜੋ ਇਹ ਲਿਫਟ ਪੰਪ ਲੱਗੇ ਆ, ਸਨ 1972 ਦੇ ਲੱਗੇ ਹੋਏ ਆ। ਉਸ ਤੋਂ ਬਾਅਦ ਜਿਵੇਂ ਜਿਵੇਂ ਟੇਲਾਂ ਦਾ ਪਾਣੀ ਬੰਦ ਹੁੰਦਾ ਗਿਆ, ਘਟਦਾ ਗਿਆ, ਲਿਫਟ ਪੰਪ ਗਾਂਹ ਲੋਕਾਂ ਨੇ ਲਾ ਲਏ, ਆਪਦੇ ਖਰਚੇ ਉੱਤੇ ਲੱਗੇ ਹੋਏ ਆ। ਜੋ ਫਰੀਦਕੋਟ ਤੋਂ ਲੈ ਕੇ ਬਾਰਡਰ ਤੱਕ ਤਕਰੀਬਨ 250 ਲੈ ਕੇ 300 ਦੇ ਕਰੀਬ ਲਿਫਟ ਪੰਪ ਹੈ, ਜਿਨ੍ਹਾਂ ਦੀ ਸਿੰਚਾਈ ਹੈ ਹੋ ਰਹੀ ਜਿਹੜੀ ਸਾਰੀ ਲਿਫਟ ਪੰਪ ਤੋਂ ਹੋ ਰਹੀ ਹੈ, ਹੋਰ ਕੋਈ ਸਾਧਨ ਨਹੀਂ ਕਿਸੇ ਕੋਲੇ ਵੀ। ਤੇ ਜੋ ਲਿਫਟ ਪੰਪ ਹੈ ਮਨਜ਼ੂਰ ਸ਼ੁਦਾ ਹੈ, ਕੋਈ ਜਾਲੀ ਨਹੀਂ ਹੈ ਕੋਈ ਵੀ। ਜੋ ਕੋਈ ਮਹਿਕਮਾ ਕਹਿੰਦਾ ਹੈ ਵੀ ਆਪ ਦਾ ਜੋ ਸਾਈਜ਼ ਹੈ ਸਹੀ ਕਰੋ ਪਾਈਪਾਂ ਪੂਪਾਂ ਦੇ।
ਹੁਣ ਕੀ ਆਖਿਆ ਮਹਿਕਮੇ ਨੇ ਤੁਹਾਨੂੰ ਆ ਕੇ?
ਇੱਕ ਲਿਫਟ ਪੰਪ ਦੇ ਨਾਲ ਜਿਹੜਾ ਪੱਖਾ ਲਾਇਆ ਹੋਇਆ ਸੀ, ਜੋ ਲਾਈਟ ਜਾ ਵੜਦੀ ਹੈ, ਕਹਿੰਦੇ ਉਹ ਪੱਟੋ। ਉਹ ਕੱਲ੍ਹ ਅਸੀਂ ਇਹ ਪਾਈਪਾਂ ਸਹੀ ਕਰਤੀਆਂ ਸਾਰੀਆਂ ਤੇ ਹੁਣ ਕਹਿੰਦੇ ਮੋਟਰਾਂ ਵੱਡੀਆਂ ਛੋਟੀਆਂ ਕਰੋ ਤੁਸੀਂ। ਮੋਟਰਾਂ ਜਿਹੜੀਆਂ ਛੋਟੀਆਂ ਚੱਲ ਨਹੀਂ ਸਕਦੀਆਂ। ਪੁਲ ਦੀ ਵਜ੍ਹਾ ਇਹ ਹੈ ਵੀ ਪੁਲ 6-7 ਫੁੱਟ ਉੱਚਾ ਚੱਕਿਆ ਗਿਆ ਨਵਾਂ ਬਣਨੇ ਕਰਕੇ, ਉਹਦਾ ਜ਼ਿਆਦਾ ਬਣ ਗਿਆ ਉੱਤੇ।
ਉਚਾਈ ਬਾਅਦ ਦਬਾਅ ਮੋਟਰ ਤੇ ਵੱਧ ਬਣ ਗਿਆ।
ਹਾਂਜੀ।
ਕੀ ਤੁਹਾਡੀ ਕੀ ਹੁਣ ਮੰਗ ਹੈ?
ਸਾਡੀ ਮੰਗ ਹੈ ਜੇ ਉਹੋ ਜਿਹੀ ਕਾਰਵਾਈ ਕਰਨੀ, ਸਾਨੂੰ ਨੋਟਿਸ ਦਿੱਤਾ ਜਾਵੇ 7 ਦਿਨ ਹਫ਼ਤਾ ਪਹਿਲਾਂ, ਅਸੀਂ ਆਪਦੀ ਪਹਿਲਾਂ ਕਰ ਲੈਂਦੇ। ਮੌਕੇ ਤੇ ਆ ਕੇ ਸਾਡੀਆਂ ਵਾਰੀਆਂ ਬੰਦ ਕਰ ਦਿੰਦੇ ਆ। ਕਿਸੇ ਦੇ 2 ਕਿੱਲੇ ਹੋਵੇ, ਵਾਰੀ ਨਹੀਂ ਦੁਬਾਰੇ ਆਉਂਦੀ, 8 ਦਿਨ ਆਉਣੀ ਹੈ, ਉਹ ਕੀ ਕਰੂਗਾ ਵਿਚਾਰਾ ਜ਼ਿਮੀਂਦਾਰ?
ਹਾਂ ਬਾਈ ਜੀ, ਕੀ ਨਾਂ ਆਪਣਾ ਤੇ ਜਿਹੜਾ ਮਸਲਾ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰਾ ਨਾਮ ਗੁਰਜੀਤ ਸਿੰਘ, ਪਿੰਡ ਥਰਾਜ ਵਾਲਾ ਜੀ। ਨਹਿਰਾਂ ਦੇ ਆਪਣਾ ਲਿਫਟ ਪੰਪਾਂ ਦਾ ਮਸਲਾ ਜੀ। ਕੱਲ੍ਹ ਸਾਨੂੰ ਅਚਨਚੇਤ ਮੰਨ ਕੇ ਚਲੋ ਐਸਡੀਓ ਸਾਹਿਬ ਨੇ ਛਾਪਾ ਮਾਰ ਕੇ ਸਾਰੇ ਇਹ ਪੰਪ ਬੰਦ ਕਰਾਤੇ ਹੈ। ਉਹਦੇ ਵਿੱਚ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਜੀ। 4-4 5-5 ਘੰਟੇ ਲਿਫਟ ਪੰਪ ਬੰਦ ਰਹੇ ਹੈ। ਸਾਨੂੰ ਪਹਿਲਾਂ ਕੋਈ ਉਹਨਾਂ ਨੇ ਨੋਟਿਸ ਵਗੈਰਾ ਦੇਣਾ ਸੀਗਾ ਵੀ ਤੁਸੀਂ ਆਪਦੇ ਪੰਪ ਵੱਡੇ ਆ ਜੀ, ਪਾਈਪਾਂ ਵੱਡੀਆਂ ਸਹੀ ਕਰੋ। ਤਕਰੀਬਨ ਸਾਰੀਆਂ ਸਹੀ ਆ, ਕੋਈ ਇੱਕ ਦੋ ਪਾਈਪਾਂ ਸੀਗੀਆਂ ਜੀ, ਉਹ ਸਹੀ ਕਰ ਲਈਆਂ। ਹੁਣ ਮੋਟਰਾਂ ਦਾ ਵਿਵਾਦ ਚੱਲ ਰਿਹਾ ਜੀ ਵੀ ਮੋਟਰਾਂ ਤੁਹਾਡੀਆਂ ਵੱਡੀਆਂ ਜੀ। ਹਾਲਾਂਕਿ ਮੋਟਰਾਂ ਦਾ ਕੋਈ ਵੀ ਚੱਕਰ ਨਹੀਂ, ਹਰੇਕ ਮੋਟਰ ਨੇ 1440 ਚੱਕਰ ਦੇਣੇ ਆ ਜੀ, ਬੇਸ਼ੱਕ 5 ਦੀ ਲਾ ਲਈਏ। ਜੇ ਅਸੀਂ ਮੋਟਰ ਛੋਟੀ ਲਾਵਾਂਗੇ ਤਾਂ ਉਹ ਸੜ ਸਕਦੀ ਹੈ ਜੀ, ਕਿਉਂਕਿ ਲਿਫਟ ਦੇ ਆਪਣਾ ਪੁਲ ਦੀ ਉਚਾਈ ਬਹੁਤ ਹੋ ਗਈ ਹੈ। ਪਹਿਲਾਂ ਜਿਹੜਾ ਇਹਦਾ ਪ੍ਰਪੋਜ਼ਲ ਬਣਿਆ ਜੀ, ਉਹ ਬਣਿਆ ਹੋਇਆ ਹੌਦੀਆਂ ਦਾ।
ਹੁਣ ਹੌਦੀਆਂ ਬੰਦ ਹੋ ਕੇ ਪਾਈਪਾਂ ਸਿੱਧੀਆਂ ਜੋੜਤੀਆਂ, ਮੋਟਰ ਤੇ ਲੋਡ ਜ਼ਿਆਦਾ ਪੈ ਰਿਹਾ ਜੀ। ਉਸ ਕਰਕੇ ਸਾਡੀ ਇਹੀ ਮੰਗ ਹੈ ਵੀ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜੇ ਮੋਟਰਾਂ ਦੇ ਨਿੱਕੀਆਂ ਵੀ ਲਿਆਵਾਂਗੇ, ਹਰੇਕ ਲਿਫਟ ਪੰਪ ਤੇ ਲੱਖ 1.5 ਲੱਖ ਦਾ ਬੋਝ ਪੈਣਾ ਜੀ, ਉਹ ਵਿਅਰਥ ਜਾਣਾ, ਉਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੈ ਜੀ। ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਪਾਸੇ ਧਿਆਨ ਦਿੱਤਾ ਜਾਵੇ, ਸਾਨੂੰ ਵਾਰ-ਵਾਰ ਪਰੇਸ਼ਾਨ ਨਾ ਕੀਤਾ ਜਾਵੇ।
ਹਾਂ ਬਾਈ ਜੀ, ਕੀ ਨਾਂ ਆਪਣਾ ਤੇ ਜਿਹੜਾ ਅੱਜ ਇਕੱਠ ਹੋਇਆ, ਕੀ ਮਾਮਲਾ ਕੀ ਹੈ?
ਮੇਰਾ ਨਾਂ ਇਕਬਾਲ ਆ ਜੀ, ਪਿੰਡ ਮੇਰਾ ਥਰਾਜ ਵਾਲਾ ਹੈ। ਲੰਬੀ ਬਲਾਕ ਚੋਂ ਅਸੀਂ ਗੱਲ ਕਰਦੇ ਹਾਂ। ਅੱਜ ਅਸੀਂ ਫਾਕਸਰ ਵਾਲੇ ਪੁਲ ਤੇ ਖੜੇ ਆਂਗੇ। ਇਹ ਕਿ ਅਸੀਂ ਗੱਲ ਕਰਨੀ ਹੈ ਸਰਕਾਰ ਦੀ ਪੱਖਿਆਂ ਬਾਰੇ। ਕੱਲ ਸਾਡੇ ਤੇ ਅਚਾਨਕ ਮਤਲਬ ਅਟੈਕ ਕਰਿਆ ਸਾਰੇ ਪੱਖਿਆਂ ਤੇ। ਹਰ ਇੱਕ ਜ਼ਿਮੀਦਾਰ ਦੇ ਮੰਨ ਕੇ ਚੱਲੋ ਵੀ 2-2 3-3 ਘੰਟੇ ਵਾਰੀ ਮਰੀ ਹੈਗੀ। ਕਿਸੇ ਨੇ ਪਨੀਰੀ ਪੱਟ ਰੱਖੀ ਸੀ, ਕਿਸੇ ਦੇ ਭਈਏ ਖੇਤ 'ਚ ਖੜੇ ਸੀਗੇ। ਜਿਹੜੀ ਸਰਕਾਰ ਟੌਰਚਰ ਕਰ ਰਹੀ ਹੈ ਇਸ ਗੱਲ ਦੇ ਵਿੱਚ ਸਾਨੂੰ ਇਹਦੇ ਇਹ ਐਸਡੀਐਮ ਅਫਸਰ ਆਏ ਸੀਗੇ ਵੱਡੇ ਮਹਿਕਮੇ ਦੇ, ਆਪਣੇ ਨਹਿਰੀ ਮਹਿਕਮੇ ਦੇ ਆਏ ਸੀ।
ਕਿਹਨੇ ਅਟੈਕ ਕਿਹਨੇ ਕੀਤਾ ਸੀ? ਕੀ ਕਹਿੰਦੇ ਕੀ ਸੀ?
ਉਹ ਆਂਦੇ ਵੀ ਇਹ ਪੱਖੇ ਜਿਹੜੇ ਕੋਈ ਮੋਟਰ ਵੱਡੀ ਲੱਗੀ ਆ ਉਹ ਕਰੋ, ਪੱਖੇ ਪੱਟੋ, ਨਾਲ ਵੀ ਜਦੋਂ ਲਾਈਟ ਜਾਂਦੀ ਆ ਮਾੜੇ ਮੋਟੇ ਪੱਖੇ ਦਾ ਜੁਗਾੜ ਕਰਿਆਗਾ। ਆਹ ਮਹੀਨੇ ਦੇ ਵਿੱਚ ਸਾਨੂੰ ਕਰਨਾ ਪੈਂਦਾ, ਕਿਉਂਕਿ ਇਹਦੇ ਵਿੱਚ ਜੇ ਕਿਸੇ ਦੀ ਘੰਟਾ ਵਾਰੀ ਹੈਗੀ, ਉਹਦੇ ਵਿੱਚ ਜੇ ਉਹਦੀ ਘੰਟਾ ਵਾਰੀ ਮਰ ਗਈ, ਹਫ਼ਤੇ ਤੋਂ ਆਉਂਦੀ ਆ ਵਾਰੀ। ਮੁੜ ਕੇ ਉਹਦਾ ਤਾਂ ਲਾਇਆ ਨਾ ਲਾਇਆ ਬੇਅਰਥ ਜਾਂਦਾ ਕੰਮ। ਉਹਦਾ ਕਰਕੇ ਸਾਨੂੰ ਪੱਖਾ ਨਾਲ ਆ, ਅਸੀਂ ਪੱਖਾ ਐ ਨਹੀਂ ਕਿ ਵੀ ਉਹ ਹਰਦਮ ਨਾਲ ਚੱਲਦਾ ਹੈਗਾ, ਆ ਕੇ ਭਾਵੇਂ ਕੋਈ ਵੀ ਚੈੱਕ ਕਰ ਸਕਦਾ। ਮੋਟਰ ਚੱਲਦੀ ਹੈ, ਉਹ ਜਦੋਂ ਲਾਈਟ ਜਾਂਦੀ ਹੈ, ਕੋਈ ਲਾਈਟ ਦੇ ਵਿੱਚ ਫਾਲਟ ਬਹੁਤ ਪੈਂਦਾ ਹੈਗਾ। ਲਾਈਟ ਦੇ ਵਿੱਚ ਘੱਟੋ ਘੱਟ 12-12 ਘੰਟੇ ਫਾਲਟ ਪੈ ਜਾਂਦਾ ਹੈਗਾ। ਉਦੋਂ ਅਸੀਂ ਕੋਈ ਘੰਟਾ 10-12 ਘੰਟੇ ਟਰੈਟ ਚਲਾਉਂਦੇ ਆ, ਨਾ ਦੂਜੇ ਚੱਲਦਾ ਹੈਗਾ, ਆਮ ਨਹੀਂ ਚਲਾਉਂਦੇ ਟਰੈਟ। ਉਹ ਤਾਂ ਇੱਕ ਵੀ ਐਡਵਾਂਸ ਨਾਲ ਰੱਖਿਆ ਗਿਆ ਵੀ ਉਦੋਂ ਆਪਦੀ ਵਾਰੀ ਨਾ ਮਰੇ। ਇੱਕ ਮਹੀਨਾ ਹੀ ਚਲਾਉਂਦਾ, ਕੋਈ ਤੇਲ ਬਾਲ ਕੇ ਨਹੀਂ ਬਾਹਲਾ ਰਾਜੀ ਵੀ ਮੰਨ ਕੇ ਚੱਲੋ ਵੀ ਉਹਨੂੰ 12 ਮਹੀਨੇ 30 ਦਿਨ ਚੱਲਦਾ।
ਉਹਨਾਂ ਨੇ ਕੀ ਆਖਿਆ ਮਹਿਕਮੇ ਵਾਲਿਆਂ ਨੇ?
ਉਹਨਾਂ ਨੇ ਇਹੀ ਗੱਲ ਆਖੀ ਵੀ ਇਹ ਨਹੀਂ ਤੁਹਾਡੇ ਅਨਲੀਗਲ ਹੈਗੇ, ਵੀ ਤੁਸੀਂ ਇਹ ਚਲਾ ਨਹੀਂ ਸਕਦੇ ਗੇ, ਤੁਸੀਂ ਮੰਨ ਕੇ ਚੱਲ ਵੀ ਖੋਲ ਕੇ ਰੱਖੋ ਇਹਨਾਂ ਨੂੰ। ਉਦੋਂ ਬਾਅਦ ਉਹ ਆਂਦੇ ਵੀ ਮੋਟਰਾਂ ਆਈਆਂ ਜਿਹਦੀਆਂ ਹੁਣ ਮੰਨ ਲਾ 15 ਦੀ ਮੋਟਰ ਹੈ, 16 ਦੀ ਲੱਗੀ ਹੈ। ਇਹ ਜਿਹੜਾ ਪ੍ਰੋਸੀਜਰ ਬਣਿਆ ਸੀਗਾ ਪੁਲ ਦਾ, ਪਹਿਲਾਂ ਬਣਿਆ ਸੀਗਾ, ਉਹ ਥੱਲੇ ਬਿਜਲੀ ਬੋਰਡ ਨੇ ਸਾਨੂੰ ਬਣਾ ਕੇ ਦਿੱਤਾ ਹੈਗਾ। ਉਹ ਹੁਣ ਪੁਲ ਘੱਟੋ ਘੱਟ 5 ਫੁੱਟ, ਤੁਸੀਂ ਪੁਲ ਦੇ ਵਿੱਚ ਮਾੜਾ ਕੈਮਰਾ ਘੁਮਾ ਕੇ ਵੇਖ ਲਓ ਵੀ 5-6 ਫੁੱਟ ਉੱਚਾ ਕਰਤਾ। ਹੁਣ ਜਦੋਂ ਇੱਧਰ ਮੋਟਰ ਜੇ ਆਪਾਂ ਮੰਨ ਲਾ ਵੀ ਉਸੇ ਦੀ ਰੱਖਦੇ ਆਂਗੇ, ਛੋਟੀ ਮੋਟਰ, ਉਹ ਆਂਦੇ ਆ ਵੀ ਤੁਸੀਂ ਛੋਟੀ ਰੱਖੋ, ਉਹ ਮੋਟਰ ਉਹਦੇ ਨਾਲ ਦੀ ਨਾਲ ਮੱਚ ਜੂਗੀ। ਇਹ ਸਾਂਝੇ ਕੰਮ ਹੈਗੇ ਨਾ, ਫਿਰ ਮੁੜ ਕੇ ਕੋਈ ਵਾਸ਼ ਇਕੱਠੀ ਹੁੰਦੀ ਹੈਗੀ। ਅੱਜ ਹਰ ਇੱਕ ਜ਼ਿਮੀਂਦਾਰ ਤੇ 1.5-1.5 ਲੱਖ ਰੁਪਏ ਦਾ ਭਾਰ ਪੈਂਦਾ ਹੈਗਾ ਹਰ ਇੱਕ ਬੰਦੇ ਤੇ। ਤੇ ਉਹ ਮੋਟਰਾਂ ਲਾਵਾਂਗੇ, ਉਹ ਸਾਡੀਆਂ ਜਾਣਗੀਆਂ ਵਿਅਰਥ। ਜਦੋਂ ਲਿਆ ਕੇ ਅਸੀਂ ਦੁਕਾਨ ਤੋਂ ਲਾਤੀ, ਉਹ ਕੰਮ ਕਿਸੇ ਨਹੀਂ ਆਉਣੀ ਸਾਡੀ, ਉਹ ਮੱਚ ਗਈ, ਮੁੜ ਕੇ ਉਹ ਸਿੱਟ ਦੇਣੀ ਆ ਬਸ, ਉਹ ਫਾਲਤੂ ਜਾਣੀ।
ਹੁਣ ਕੀ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਮੰਗ ਇਹੀ ਹੈ ਵੀ ਸਰਕਾਰ ਨੂੰ ਵੀ ਮੰਨ ਕੇ ਚੱਲੋ ਵੀ ਸਾਡਾ ਸਿਸਟਮ ਇਹ ਸਹੀ ਹੈਗਾ, ਸਾਡੇ ਮੋਘਿਆਂ ਦਾ ਪਾਣੀ ਬੰਦ ਕਰਿਆ ਹੈਗਾ, ਪੱਖਿਆਂ ਦਾ ਸਾਨੂੰ ਦਿੱਤਾ ਹੈਗਾ, ਕੋਈ ਅਸੀਂ ਮਤਲਬ ਐਡਵਾਂਸ ਪਾਣੀ ਨਹੀਂ ਚੱਕਦੇ ਗਏ।
ਲਿਫਟ ਪੰਪਾਂ ਤੋਂ ਅਸੀਂ ਉਹ ਮਨਜ਼ੂਰ ਹੋਏ ਸ਼ੁਦਾ ਪਾਣੀ ਚੱਕਦੇ ਆ, ਕੋਈ ਵੱਡਾ ਛੋਟਾ ਨਹੀਂ। ਪਾਈਪਾਂ ਸੀ, ਪਾਈਪਾਂ ਜੇ ਕੋਈ ਕਿਸੇ ਦੀ ਵੱਡੀ ਸੀ ਕੱਲ੍ਹ ਬਦਲਤੀਆਂ। ਸਰਕਾਰ ਸਾਨੂੰ ਮੇਰਾ ਮਤਲਬ ਤੋਂ ਟੌਰਚਰ ਨਾ ਕਰੇ ਇਸ ਗੱਲ ਦੇ ਵਿੱਚ। ਜਿਹੜਾ ਕੋਈ ਇਹ ਆਂਦੇ ਵੀ ਨਹਿਰ ਦਾ ਪਾਣੀ, ਤੁਸੀਂ ਹੁਣ ਕੈਮਰਾ ਮਾਰ ਕੇ ਵੇਖ ਲਓ, ਆ ਇੱਥੇ ਤੁਸੀਂ ਵੇਖ ਲਓ ਵੀ ਕਿੰਨਾ ਕੁ ਨਹਿਰ ਦੇ ਵਿੱਚ ਪਾਣੀ ਜਾ ਰਿਹਾ ਹੈਗਾ। ਜਦੋਂ ਮਗਰੋਂ ਇਹ ਨਹਿਰ ਦੇ ਵਿੱਚ ਬੰਨ ਥਾਂ ਥਾਂ ਤੇ ਵੱਜੇ ਹੈਗੇ, ਹੁਣ ਉਹ ਪੁਲ ਹੈ, ਬੁਰਜੀਆਂ ਸਾਰੀਆਂ ਵਿੱਚ ਸਿੱਟੀਆਂ ਗਈਆਂ, ਕੈਮਰਾ ਤੁਸੀਂ ਮਾਰ ਕੇ ਵੇਖ ਲਓ।